ਲੋ ਬੰਤਾ ਸਿੰਘ ਜੀ, ਇਹ ਤੁਹਾਡਾ ਹੋ ਗਿਆ ਸ਼ਾਹੀ ਕੋਰਮਾ ਤਿਆਰ।
ਅੱਛਾ ਜੀ, ਅੱਛਾ।
ਮੈਂ ਇੱਕ ਵਾਰ ਤੁਹਾਨੂੰ ਫਿਰ ਦੱਸਦਾ ਇਹ 'ਚ ਕੀ ਕੀ ਪੈਣਾ।
ਹਾਂਜੀ।
ਫੂਲ ਮਖਾਣੇ, ਖੋਇਆ, ਕਾਜੂ, ਬਦਾਮ, ਮਟਰ, ਖੁੰਬਾਂ ਤੇ ਹੋਰ ਸਬਜ਼ੀਆਂ ਜਿਹੜੀਆਂ ਤੁਸੀਂ ਲਾਈਕ ਕਰਦੇ ਹੋ, ਸਾਰੀਆਂ ਸਬਜ਼ੀਆਂ।
ਅੱਛਾ। ਹਾਂਜੀ। ਖੁੰਬਾ। ਹਾਂਜੀ।
ਇਹ ਉਹ ਸਬਜ਼ੀ ਹੈ ਜਿਹੜੀ ਰਾਜੇ ਮਹਾਰਾਜੇ ਖਾਂਦੇ ਨੇ, ਇਸ ਕਰਕੇ ਇਹਨੂੰ ਸ਼ਾਹੀ ਕੋਰਮਾ ਕਹਿੰਦੇ ਨੇ। ਇਹ ਸਬਜ਼ੀ ਹੁਣ ਪੂਰੀ ਬਣ ਕੇ ਤਿਆਰ ਹੋ ਗਈ ਹੈ ਤੇ
ਇਹ 'ਚ ਆਪਾਂ ਅਹ, ਲੂਣ, ਮਿਰਚ, ਮਸਾਲਾ ਕਿੰਨਾ ਕੁ ਪਾਉਣਾ?
ਉਹ ਆਪਣੇ ਸਵਾਦ ਮੁਤਾਬਕ ਮਿਰਚ ਪਾਈ ਦੀ ਹੈ, ਸਵਾਦ ਮੁਤਾਬਕ ਹੀ ਆਪਾਂ ਨਮਕ ਪਾਉਂਦੇ ਹਾਂ।
ਅੱਛਾ।
ਹੁਣ ਇਹ ਤੁਹਾਡਾ ਜਿਹੜਾ ਸ਼ਾਹੀ ਕੋਰਮਾ ਪਲੇਟ ਦੇ ਉੱਤੇ ਆਪਾਂ ਰੱਖ ਲੈਂਦੇ ਹਾਂ।
ਅੱਛਾ।
ਇਹਦੇ ਆਸ-ਪਾਸ ਆਪਾਂ ਧਨੀਆ ਪਾ ਸਕਦੇ ਹਾਂ ਉੱਤੇ, ਹਾਂ, ਮਗਜ ਪਾ ਕੇ ਇਸ ਨੂੰ ਵੀ ਚੰਗੇ ਤਰੀਕੇ ਪਰੋਸਿਆ ਜਾਵੇ।
ਸਜਾ ਸਕਦੇ ਹਾਂ, ਮਤਲਬ ਕਿਸੇ ਨੂੰ। ਹਾਂਜੀ। ਹਾਂਜੀ, ਸਮੈਲ ਬਹੁਤ ਵਧੀਆ ਆ ਰਹੀ ਹੈ ਨਾ?
ਦੇਖੋ, ਮੇਰੇ ਆਪਣੇ ਮੂੰਹ 'ਚ ਪਾਣੀ ਆਉਣ ਲੱਗ ਪਿਆ। ਇਹ ਬੰਤਾ ਸਿੰਘ ਜੀ, ਤੁਸੀਂ ਦੇਖੋ ਟੇਸਟ ਤੇ ਥੋੜਾ ਸਵਾਦ
ਹਾਂਜੀ ਹਾਂਜੀ। ਟੇਸਟ ਤੁਸੀਂ ਵੀ ਦੇਖੋ ਟੇਸਟ।
ਹੈ ਨਾ, ਤੁਸੀਂ ਦੇਖੋ ਨਾ, ਕੋਈ ਗੱਲ ਨੀ, ਮੈਂ ਤਾਂ ਖਾਂਦੇ ਰਹਿੰਦਾ।
ਨਹੀਂ, ਆਪਾਂ ਇਕੱਠੇ ਦੇਖਦੇ ਹਾਂ ਟੇਸਟ ਇਕੱਠੇ।
ਚਲੋ ਜੇ ਤੁਹਾਨੂੰ ਵਹਿਮ ਹੈ ਤਾਂ ਮੈਂ ਵੀ ਨਾਲ ਤੁਹਾਡੇ ਦੇਖੋ।
ਹਾਂ। ਨਹੀਂ ਨਹੀਂ, ਵਹਿਮ ਵਾਲੀ ਕਿਹੜੀ ਗੱਲ ਹੈ, ਬਹੁਤ ਸਵਾਦ ਲੱਗਦਾ ਪਿਆ ਹੁਣ ਤਾਂ। ਜੀ, ਕੀ ਹਾਲ ਚਾਲ ਹੈ?
ਬਸ ਆਸਰੇ ਤੁਹਾਡੇ ਭਾਜੀ।
ਕੁੱਲੇ, ਏਦਾਂ ਕਰੀ, ਚਾਹ ਦੇ ਨਾਲ ਨਾ ਕੋਈ ਖਾਣ ਵਾਸਤੇ ਵੀ ਲੈ ਆਈ।
ਹੋਰ ਫਿਰ ਅੱਜ ਕੱਲ ਕੀ ਕਰ ਰਹੇ ਹੋ?
ਹੋਰ ਅੱਜ ਕੱਲ੍ਹ
ਆ ਲਓ ਜੀ।
ਬਸ ਕਰਨਾ ਕੀ ਹੈ।
ਚਾਹ ਆ ਗਈ।
ਠੀਕ ਹੈ, ਚਲੋ ਵਧੀਆ।
ਲਓ ਜਨਾਬ,
ਲਿਆ।
ਕੀ ਹੋਇਆ?
ਕੀ ਗੱਲ ਹੋ ਗਈ?
ਇਹ ਭਾਜੀ ਚਾਹ ਨਹੀਂ ਮੈਂ ਪੀਣੀ।
ਕਿਉਂ?
ਇਹ ਚਾਹ ਤੇ ਜੂਠੀ ਹੈ।
ਠੀਕ ਨਹੀਂ ਬਣੀ? ਝੂਠੀ?
ਤੇ ਹੋਰ ਕੀ ਹੈ? ਆ ਵੇਖੋ, ਆ ਵੀ ਗਲਾਸ ਭਰਿਆ ਨਾ, ਆ ਵੀ ਭਰਿਆ, ਆ ਗਲਾਸ ਅੱਧਾ, ਇਹ ਤੋਂ ਸਾਬਤ ਹੁੰਦਾ ਵੀ ਇਹ ਗਲਾ ਆਪਣਾ ਚਾਹ ਜੂਠੀ ਹੈ।
ਕੁੱਲੇ, ਇੱਧਰ ਆਈ ਜਰਾ।
ਹਾਂਜੀ ਹਾਂਜੀ।
ਇਹ ਕੀ ਗੱਲ ਆ? ਚੰਨ ਭਾਜੀ ਕੀ ਕਹਿੰਦੇ ਪਏ?
ਕਹਿੰਦੇ ਚਾਹ ਜੂਠੀ ਹੈ।
ਜੂਠੀ ਹੈ?
ਆਹੋ,
ਨਹੀਂ ਜੀ,
ਲੈ ਆ ਤੈਨੂੰ ਨਹੀਂ ਦੇਖਣ ਦਿਆ, ਆ ਵੀ ਗਲਾਸ ਭਰਿਆ, ਆ ਵੀ ਭਰਿਆ ਤੇ ਆ ਅੱਧਾ ਵਾ।
ਉਦਾਂ ਘੱਟ ਪੈ ਗਈ ਹੋਗੀ, ਜੂਠੀ ਨਹੀਂ ਹੈਗੀ।
ਹੈ ਚਾਹ ਜੂਠੀ ਆ, ਮੈਂ ਨਹੀਂ ਪੀਣੀ, ਚੁੱਕ ਕੇ ਲੈ ਜਾ।
ਤੁਸੀਂ ਹੁਣੇ ਚਾਹ ਪੀਓਗੇ, ਮੈਂ ਤੁਹਾਨੂੰ ਸਾਬਤ ਕਰ ਦਿੰਦਾ ਜੂਠੀ ਨਹੀਂ ਹੈਗੀ।
ਮੈਂ ਚਾਹ ਪੀਣੀ ਨਹੀਂ ਗੀ। ਕਿੱਦਾਂ ਸਾਬਤ ਕਰੂੰਗਾ? ਆ ਪੀ ਜੂੰਗਾ ਇੱਥੇ।
ਤੁਸੀਂ ਕਹਿੰਦੇ ਜੂਠੀ ਹੈ,
ਇਹ ਚਾਹ ਜੂਠੀ ਲੈ ਜਾ ਚੁੱਕ ਕੇ।
ਮੈਂ ਹੁਣੇ ਤੁਹਾਨੂੰ ਦੱਸ ਦਿੰਦਾ। ਨਹੀਂ, ਜੂਠੀ ਤੇ ਨਹੀਂ ਹੈਗੀ।
ਅੱਛਾ ਫੇਰ ਠੀਕ ਹੈ,
ਪਤਾ ਕੀ ਗੱਲ ਆ, ਘਰ 'ਚ ਬੱਚੇ ਤੰਗ ਨਾ ਕਰਨ ਤੇ ਚੰਗਾ ਹੁੰਦਾ। ਤੁਹਾਡੇ ਬੱਚੇ ਚੰਗੇ ਪੜ੍ਹਦੇ ਪਏ ਆ,
ਵਧੀਆ ਗੱਲ ਭਾਈ। ਬਹੁਤ ਮੈਂ ਬਹੁਤ ਬੱਚੇ ਤੰਗ ਕਰਦੇ, ਕਰਨਾ ਕੀ ਹੈ।
ਬੜੀ ਖੁਸ਼ੀ ਵਾਲੀ ਗੱਲ ਹੈ ਬੱਚੇ ਬਾਹਰ ਤਾਂ
ਪਰ ਇੱਕ ਗੱਲ ਕਹਾਂ ਮੈਂ, ਜੋ ਰੌਣਕ ਬੱਚਿਆਂ ਦੀ ਹੈ ਨਾ, ਉਹ ਕਿਤੇ ਵੀ ਨਹੀਂ ਹੈ।
ਨਹੀਂ ਤੁਸੀਂ ਲੋਕ ਖਾਓ ਨਾ।
ਹੈ ਕਿੱਥੋਂ ਕੇਕ ਬਣਾਇਆ ਭਾਜੀ?
ਹੈ ਕੇਕ ਆਪਾਂ ਨਾਲ ਹੀ ਆਪਣੇ ਬੇਕਰੀ ਹੈਗੀ ਉੱਥੇ। ਲਓ ਤੁਸੀਂ
ਅੱਛਾ ਅੱਛਾ,
ਬਹੁਤ ਸਵਾਦ ਬਣਾਉਂਦਾ,
ਤੁਸੀਂ ਤਾਂ ਏਦਾਂ ਕਰਕੇ ਖਾਈ ਜਾਂਦੇ ਹੋ ਨਾ, ਮੈਂ ਤੁਹਾਨੂੰ ਕੇਕ ਜਾਦੂ ਨਾਲ ਕ- ਖਾ ਕੇ ਖਵਾਵਾਂਗਾ।
ਕਿੱਦਾਂ
ਕਿੱਦਾਂ?
ਵਿੱਚ ਰੱਖੋ ਸਹੀ, ਰੱਖੋ ਸਹੀ।
ਪਿਆ?
ਇਹ ਨਾ ਪੀਸ
ਅੱਛਾ,
ਹਾਂ ਹਾਂ,
ਇੱਥੇ ਭਾਵੇਂ ਪਲੇਟ ਬੁੱਧੀ ਮਾਰ ਦਿਓ, ਮੈਂ ਪਲੇਟ ਨੂੰ ਬਿਲਕੁਲ ਹੱਥ ਨਹੀਂ ਲਾਵਾਂਗਾ, ਏਦਾਂ ਕਰਕੇ ਖਾਵਾਂਗਾ ਜਾਦੂ ਨਾਲ।
ਅੱਛਾ, ਹੂੰ,
ਮਤਲਬ ਟੱਚ ਵੀ ਨਹੀਂ ਕਰੇਗਾ ਉਹਨੂੰ।
ਨਾ ਆਪਦਾ ਜਾਦੂ ਨਾਲ ਖਾਵਾਂਗਾ,
ਉਦਾਂ ਖਾ ਲੂੰਗਾ। ਅਸੀਂ ਮੰਨਦੇ ਨਹੀਂ ਨਾ,
ਹੋ ਹੀ ਨਹੀਂ ਸਕਦਾ, ਇੰਪੋਸੀਬਲ।
ਤੁਹਾਨੂੰ ਮੰਨਣਾ ਪੈਣਾ।
ਲੈ ਚਾਚੀ ਪਲੇਟ ਫੜਾਓ ਜਾ,
ਨਹੀਂ ਮੰਨਦੇ। ਅੱਛਾ, ਆ ਲਓ ਭਾਜੀ ਪਲੇਟ।
ਪਲੇਟ ਮਾਰੂ।
ਲੈ ਖਾ ਕੇ ਦਿਖਾ।
ਚੱਲ
ਲੈ
ਇੰਗੜੀਆਂ ਪੜਪੁੰਗੜੀਆਂ, ਇੰਗੜ ਪਿੱਕੜ ਕੇਟ ਕੜਕੀਚੀ ਪੌੜੀਆਂ ਫੂ।
ਖਾ ਲਿਆ, ਖਾ ਲਿਆ?
ਬੜਾ ਸਵਾਦ ਜੇ। ਹੋਰ
ਕਦੀ ਹੋ ਹੀ ਨਹੀਂ ਸਕਦਾ।
ਪਲੇਟ ਚੁੱਕ ਕੇ ਵੇਖ ਲਓ।
ਤੁਸੀਂ ਚੁੱਕੋ ਭਾਈ, ਤੁਸੀਂ ਸਿਆਣੇ ਹੋ।
ਪਲੇਟ ਥੱਲੇ ਹੈਗਾ ਕੇਕ ਲੈ ਹੈਗਾ।
ਥੱਲੇ ਪਿਆ ਹੋਏ।
ਹੁਣ ਫਿਰ ਨਾ ਹੈਗਾ।
ਲੋ ਬੰਦਾ ਹੋ ਗਿਆ, ਤੁਹਾਡਾ ਹੋ ਗਿਆ ਸ਼ਾਹੀ ਕੋਰਮਾ ਤਿਆਰ।
ਅੱਛਾ ਜੀ, ਅੱਛਾ,
ਮੈਂ ਇੱਕ ਵਾਰ ਤੁਹਾਨੂੰ ਫਿਰ ਦੱਸਦਾ ਇਹ 'ਚ ਕੀ ਕੀ ਪੈਣਾ।
ਹਾਂਜੀ, ਅੱਛਾ, ਹਾਂਜੀ,
ਫੂਲ ਮਖਾਣੇ, ਖੋਇਆ, ਕਾਜੂ, ਬਦਾਮ, ਮਟਰ, ਖੁੰਬਾਂ ਤੇ ਹੋਰ ਸਬਜ਼ੀਆਂ ਜਿਹੜੀਆਂ ਤੁਸੀਂ ਲਾਈਕ ਕਰਦੇ ਹੋ, ਸਾਰੀਆਂ ਸਬਜ਼ੀਆਂ।
ਖੁੰਬਾ, ਹਾਂਜੀ।
ਇਹ ਉਹ ਸਬਜ਼ੀ ਹੈ ਜਿਹੜੀ ਰਾਜੇ ਮਹਾਰਾਜੇ ਖਾਂਦੇ ਨੇ, ਇਸ ਕਰਕੇ ਇਹਨੂੰ ਸ਼ਾਹੀ ਕੋਰਮਾ ਕਹਿੰਦੇ ਨੇ। ਇਹ ਸਬਜ਼ੀ ਹੁਣ ਪੂਰੀ ਬਣ ਕੇ ਤਿਆਰ ਹੋ ਗਈ ਹੈ ਤੇ
ਇਹ 'ਚ ਆਪਾਂ ਅਹ, ਲੂਣ ਮਿਰਚ ਮਸਾਲਾ ਕਿੰਨਾ ਕੁ ਪਾਉਣਾ?
ਉਹ ਆਪਣੇ ਸਵਾਦ ਮੁਤਾਬਕ ਮਿਰਚ ਪਾਈ ਦੀ ਹੈ, ਸਵਾਦ ਮੁਤਾਬਕ ਹੀ ਆਪਾਂ ਨਮਕ ਪਾਉਂਦੇ ਹਾਂ।
ਅੱਛਾ
ਹੁਣ ਇਹ ਤੁਹਾਡਾ ਜਿਹੜਾ ਸ਼ਾਹੀ ਕੋਰਮਾ ਪਲੇਟ ਦੇ ਉੱਤੇ ਆਪਾਂ ਰੱਖ ਲੈਂਦੇ ਹਾਂ, ਇਹਦੇ ਆਸ-ਪਾਸ ਆਪਾਂ ਧਨੀਆ ਪਾ ਸਕਦੇ ਹਾਂ ਉੱਤੇ, ਹਾਂ ਮਗਜ ਪਾ ਕੇ ਇਸ ਨੂੰ ਵੀ ਚੰਗੇ ਤਰੀਕੇ ਪਰੋਸਿਆ ਜਾਵੇ।
ਅੱਛਾ, ਸਜਾ ਸਕਦੇ ਹਾਂ, ਮਤਲਬ ਕਿਸੇ ਨੂੰ। ਹਾਂਜੀ ਹਾਂਜੀ, ਸਮੈਲ ਬਹੁਤ ਵਧੀਆ ਆ ਰਹੀ ਹੈ ਨਾ।
ਦੇਖੋ ਮੇਰੇ ਆਪਣੇ ਮੂੰਹ 'ਚ ਪਾਣੀ ਆਉਣ ਲੱਗ ਪਿਆ। ਇਹ ਬੰਦਾ ਸਿੰਘ ਜੀ, ਤੁਸੀਂ ਦੇਖੋ ਟੇਸਟ ਦੇਖੋ ਦਾ ਸਵਾਦ
ਹਾਂਜੀ ਹਾਂਜੀ। ਟੇਸਟ ਤੁਸੀਂ ਵੀ ਦੇਖੋ ਟੇਸਟ।
ਹੈ ਨਾ, ਤੁਸੀਂ ਦੇਖੋ ਨਾ, ਕੋਈ ਗੱਲ ਨੀ, ਮੈਂ ਤਾਂ ਖਾਂਦੇ ਰਹਿੰਦਾ।
ਨਹੀਂ, ਆਪਾਂ ਇਕੱਠੇ ਦੇਖਦੇ ਹਾਂ ਟੇਸਟ ਇਕੱਠੇ।
ਚਲੋ ਜੇ ਤੁਹਾਨੂੰ ਵਹਿਮ ਹੈ ਤਾਂ ਮੈਂ ਵੀ ਨਾਲ ਤੁਹਾਡੇ ਦੇਖਾਂ।
ਹਾਂ। ਨਹੀਂ ਨਹੀਂ, ਵਹਿਮ ਵਾਲੀ ਕਿਹੜੀ ਗੱਲ ਹੈ, ਬਹੁਤ ਸਵਾਦ ਲੱਗਦਾ ਪਿਆ ਹੁਣ ਤਾਂ। ਜੀ ਕੀ ਹਾਲ ਚਾਲ ਹੈ?
ਬਸ ਆਸਰੇ ਤੁਹਾਡੇ ਭਾਜੀ।
ਕੁੱਲੇ ਏਦਾਂ ਕਰੀ, ਚਾਹ ਦੇ ਨਾਲ ਨਾ ਕੋਈ ਖਾਣ ਵਾਸਤੇ ਵੀ ਲੈ ਆਈ।
ਹੋਰ ਫਿਰ ਅੱਜ ਕੱਲ੍ਹ ਕੀ ਕਰ ਰਹੇ ਹੋ?
ਹੋਰ ਅੱਜ ਕੱਲ੍ਹ
ਆ ਲਓ ਜੀ।
ਬਸ ਕਰਨ ਲੱਗੇ।
ਚਾਹ ਆ ਗਈ।
ਠੀਕ ਹੈ, ਚਲੋ ਵਧੀਆ।
ਲਓ ਜਨਾਬ,
ਲਿਆ।
ਕੀ ਹੋਇਆ?
ਕੀ ਗੱਲ ਹੋ ਗਈ?
ਇਹ ਭਾਜੀ ਚਾਹ ਨਹੀਂ ਮੈਂ ਪੀਣੀ, ਇਹ
ਕਿਉਂ?
ਠੀਕ ਨਹੀਂ ਬਣੀ?
ਚਾਹ ਤਾਂ ਜੂਠੀ ਹੈ।
ਝੂਠੀ
ਤੇ ਹੋਰ ਕੀ ਹੈ? ਆ ਵੇਖੋ, ਆ ਵੀ ਗਲਾਸ ਭਰਿਆ ਨਾ, ਆ ਵੀ ਭਰਿਆ, ਆ ਗਲਾਸ ਅੱਧਾ, ਇਹ ਤੋਂ ਸਾਬਤ ਹੁੰਦਾ ਵੀ ਇਹ ਗਲਾ ਆਪਣਾ ਚਾਹ ਜੂਠੀ ਹੈ।
ਕੁੱਲੇ ਇੱਧਰ ਆਈ ਜਰਾ।
ਹਾਂਜੀ ਹਾਂਜੀ।
ਇਹ ਕੀ ਗੱਲ ਆ? ਚੰਨ ਭਾਜੀ ਕੀ ਕਹਿੰਦੇ ਪਏ?
ਕਹਿੰਦੇ ਚਾਹ ਜੁੱਠੀ ਹੈ।
ਜੂਠੀ ਹੈ?
ਆਹੋ
ਨਹੀਂ ਜੀ,
ਲੈ ਆ ਤੈਨੂੰ ਨਹੀਂ ਦੇਖਣ ਦਿਆ, ਆ ਵੀ ਗਲਾਸ ਭਰਿਆ, ਆ ਵੀ ਭਰਿਆ ਤੇ ਆ ਅੱਧਾ ਵਾ।
ਉਦਾਂ ਘੱਟ ਪੈ ਗਈ ਹੋਗੀ, ਜੂਠੀ ਨਹੀਂ ਹੈਗੀ।
ਹੈ ਚਾਹ ਜੂਠੀ ਆ, ਮੈਂ ਨਹੀਂ ਪੀਣੀ, ਚੁੱਕ ਕੇ ਲੈ ਜਾ।
ਤੁਸੀਂ ਹੁਣੇ ਚਾਹ ਪੀਓਗੇ।
ਮੈਂ ਚਾਹ ਪੀਣੀ ਨਹੀਂ ਗੀ।
ਮੈਂ ਤੁਹਾਨੂੰ ਸਾਬਤ ਕਰ ਦਿੰਦਾ ਜੂਠੀ ਨਹੀਂ ਹੈਗੀ।
ਕਿੱਦਾਂ ਸਾਬਤ ਕਰੂੰਗਾ? ਚਾਹ ਪੀ ਜੂੰਗਾ ਇੱਥੇ।
ਤੁਸੀਂ ਕਹਿੰਦੇ ਜੂਠੀ ਹੈ।
ਇਹ ਚਾਹ ਜੂਠੀ ਲੈ ਜਾ ਚੁੱਕ ਕੇ।
ਮੈਂ ਹੁਣੇ ਤੁਹਾਨੂੰ ਦੱਸ ਦਿੰਦਾ। ਨਹੀਂ, ਜੂਠੀ ਤੇ ਨਹੀਂ ਹੈਗੀ।
ਅੱਛਾ, ਫੇਰ ਠੀਕ ਹੈ,
ਪਤਾ ਕੀ ਗੱਲ ਹੈ, ਘਰ 'ਚ ਬੱਚੇ ਤੰਗ ਨਾ ਕਰਨ ਤੇ ਚੰਗਾ ਹੁੰਦਾ। ਤੁਹਾਡੇ ਬੱਚੇ ਚੰਗੇ ਪੜ੍ਹਦੇ ਪਏ ਆ,
ਵਧੀਆ ਗੱਲ ਭਾਈ। ਬਹੁਤ ਮੈਂ ਬਹੁਤ ਬੱਚੇ ਤੰਗ ਕਰਦੇ, ਕਰਨਾ ਕੀ ਹੈ।
ਬੜੀ ਖੁਸ਼ੀ ਵਾਲੀ ਗੱਲ ਹੈ ਬੱਚੇ ਬਾਹਰ ਤਾਂ
ਪਰ ਇੱਕ ਗੱਲ ਕਹਾਂ ਮੈਂ, ਜੋ ਰੌਣਕ ਬੱਚਿਆਂ ਦੀ ਹੈ ਨਾ, ਉਹ ਕਿਤੇ ਵੀ ਨਹੀਂ ਹੈ।
ਨਹੀਂ ਤੁਸੀਂ ਲੋਕ ਖਾਓ ਨਾ
ਹੈ। ਕਿੱਥੋਂ ਕੇਕ ਬਣਾਇਆ ਭਾਜੀ?
ਹੈ। ਕੇਕ ਆਪਾਂ ਨਾਲ ਹੀ ਆਪਣੇ ਬੇਕਰੀ ਹੈਗੀ ਉੱਥੇ ਲਓ ਤੁਸੀਂ।
ਅੱਛਾ ਅੱਛਾ,
ਬਹੁਤ ਸਵਾਦ ਬਣਾਉਂਦਾ,
ਤੁਸੀਂ ਤਾਂ ਏਦਾਂ ਕਰਕੇ ਖਾਈ ਜਾਂਦੇ ਹੋ ਨਾ, ਮੈਂ ਤੁਹਾਨੂੰ ਕੇਕ ਜਾਦੂ ਨਾਲ ਕ- ਖਾ ਕੇ ਵਾਵਾਂਗਾ।
ਕਿੱਦਾਂ
ਕਿੱਦਾਂ?
ਵਿੱਚ ਰੱਖੋ ਸਹੀ, ਰੱਖੋ ਸਹੀ।
ਪਿਆ?
ਇਹ ਨਾ ਪੀਸ
ਅੱਛਾ,
ਹਾਂ ਹਾਂ,
ਇੱਥੇ ਭਾਵੇਂ ਪਲੇਟ ਬੁੱਧੀ ਮਾਰ ਦਿਓ, ਮੈਂ ਪਲੇਟ ਨੂੰ ਬਿਲਕੁਲ ਹੱਥ ਨਹੀਂ ਲਾਵਾਂਗਾ, ਏਦਾਂ ਕਰਕੇ ਖਾਵਾਂਗਾ ਜਾਦੂ ਨਾਲ।
ਅੱਛਾ, ਹੂੰ,
ਮਤਲਬ ਟੱਚ ਵੀ ਨਹੀਂ ਕਰੇਗਾ ਉਹਨੂੰ।
ਨਾ, ਉਹਦਾ ਜਾਦੂ ਨਾਲ ਖਾਵਾਂਗਾ।
ਉਦਾਂ ਖਾ ਲੂੰਗਾ। ਅਸੀਂ ਮੰਨਦੇ ਨਹੀਂ ਨਾ,
ਹੋ ਹੀ ਨਹੀਂ ਸਕਦਾ, ਇੰਪੋਸੀਬਲ।
ਤੁਹਾਨੂੰ ਮੰਨਣਾ ਪੈਣਾ।
ਚਾਚਾ ਜੀ ਪਲੇਟ ਫੜਾਓ ਯਾਰ,
ਨਹੀਂ ਮੰਨਦੇ। ਅੱਛਾ, ਆ ਲਓ ਭਾਜੀ ਪਲੇਟ।
ਪਲੇਟ ਮਾਰੋ।
ਲੈ ਖਾ ਕੇ ਦਿਖਾ।
ਚੱਲ
ਲੈ
ਇੰਗੜੀਆਂ ਪੜਪੁੰਗੜੀਆਂ, ਇੰਗੜ ਪਿੱਕੜ ਕੇਟ ਕੜਕੀਚੀ ਪੌੜੀਆਂ ਫੂ।
ਖਾ ਲਿਆ, ਖਾ ਲਿਆ, ਕਦੀ ਹੋ ਹੀ ਨਹੀਂ ਸਕਦਾ।
ਬੜਾ ਸਵਾਦ ਜੇ। ਹੋਰ ਪਲੇਟ ਚੁੱਕ ਕੇ ਵੇਖ ਲਓ।
ਤੁਸੀਂ ਚੁੱਕੋ ਭਾਈ, ਤੁਸੀਂ ਸਿਆਣੇ ਹੋ।
ਪਲੇਟ ਥੱਲੇ ਹੈਗਾ ਕੇਕ ਲੈ ਹੈਗਾ।
ਥੱਲੇ ਪਿਆ ਹੋਏ।
ਹੁਣ ਫਿਰ ਨਾ।